ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਿਆਜ਼ ਦੀ ਖੇਤੀ ਸੰਬੰਧੀ ਬਾਰੇ ਅਹ, ਕ- ਕੁਲਦੀਪ ਜੀ ਤੁਹਾਨੂੰ ਸੁਝਾਅ ਦਿੰਦੇ ਆ। ਪਿਆਜ਼ ਲਾਇਆ ਸੀ ਤਲਵੰਡੀ ਧਾਮ ਦੇ ਵਿੱਚ, ਤੇ ਤਲਵੰਡੀ ਧਾਮ ਬਾਰੇ ਪੂਰਾ ਬੋਲ ਦਿਓ ਜੀ।
ਜੀ, ਇਹ ਐਸਜੀਬੀ ਬਾਲ ਘਰ ਹੈ। ਇੱਥੇ ਅਨਾਥ ਤੇ ਬੇਸਹਾਰਾ ਬੱਚੇ ਆ ਜਾਂਦੇ ਆ। ਅਸੀਂ ਨਾ ਧਾਮ ਦੇ ਵਿੱਚ, ਧਾਮ ਤਲਵੰਡੀ ਖੁਰਦ ਦੇ ਵਿੱਚ ਪਹਿਲਾਂ ਵੀ ਅਸੀਂ ਥੋੜ੍ਹਾ ਜਿਹਾ ਸੰਗਤਾਂ ਦੇ ਦੇ ਲਈ ਜਿਹੜਾ ਲੰਗਰ ਚੱਲਦਾ, ਪਿਆਜ਼ ਲਾਉਂਦੇ ਆ ਉੱਥੇ। ਐਤਕੀ ਸਾਡਾ ਹੋਇਆ ਵੀ ਜਿਹੜੇ ਇੱਥੇ ਸਾਡੇ ਕੋਲ ਬੱਚੇ ਰਹਿੰਦੇ ਆ, ਅਸੀਂ ਉਹਨਾਂ ਲਈ ਪਿਆਜ਼ ਲਾ ਲਈਏ। ਪਿਆਜ਼ ਬੜਾ ਮਹਿੰਗਾ ਹੁੰਦਾ ਜੀ, ਹਰੇਕ ਚੀਜ਼ ਦੇ ਵਿੱਚ ਪੈਂਦਾ।
ਜੀ। ਜੀ।
ਇਹ ਸਾਡੇ ਮਲੇ- Malerkotla Seed Store ਮੰਡੀ Mullanpur ਤੋਂ ਸਾਡੇ ਲਾਲੀ ਜੀ ਨੇ।
ਜੀ।
ਅਸੀਂ ਇਹਨਾਂ ਨਾਲ ਸੰਪਰਕ ਕੀਤਾ। ਥੋੜਾ ਜਿਹਾ ਅਸੀਂ ਲਗਭਗ ਇੱਕ ਕਨਾਲ ਦੇ ਕਰੀਬ, ਇੱਕ ਡੇਢ ਕਨਾਲ ਜੋ ਵੀ ਇੰਨਾ ਕੁ ਰਕਬਾ ਹੋਏਗਾ ਮੇਰੇ ਖਿਆਲ।
ਜੀ।
ਅਸੀਂ ਇਹਨਾਂ ਦੇ ਨਾਲ ਗੱਲ ਕਰਕੇ ਪਿਆਜ਼ ਲਾ ਲਿਆ। ਈਵਨ ਕਿ ਸਾਨੂੰ ਬੜੀ ਹਰੇਕ ਚੀਜ਼ ਚ ਕਹਿ ਦੇਣਾ ਵੀ ਲੈ ਜਾਓ ਬਸ ਤੁਸੀਂ।
ਜੀ।
ਇਹਨਾਂ ਥੋੜੇ ਦਿਨਾਂ ਬਾਅਦ ਮੈਨੂੰ ਮੈਸੇਜ ਆਇਆ ਸਾਡੇ ਬੰਦਿਆਂ ਦੇ ਥਰੂ, ਇਹ ਕਹਿੰਦੇ ਵੀ ਐਤਕੀ ਪਿਆਜ਼ ਘੱਟ ਹੋ ਰਿਹਾ, ਵੀ ਖੇਤੀ ਘੱਟ ਹੀ ਹੈ, ਕੋਈ ਪਾਣੀ ਪੂਣੀ ਦੀ ਪ੍ਰੋਬਲਮ ਆਈ ਹੈ, ਵੀ ਪਿਆਜ਼ ਆਪਾਂ ਹੋਰ ਵਧਾ ਲਈਏ।
ਜੀ।
ਸਾਡੇ ਕੋਲ ਇੱਕ ਏਕੜ ਸੀ, ਅਸੀਂ ਇੱਕ ਏਕੜ ਦੇ ਵਿੱਚ ਇਹਨਾਂ ਦੀਆਂ ਜਿਵੇਂ ਜਿਵੇਂ ਸਾਨੂੰ ਸਮੇਂ ਤੇ ਸੁਝਾਅ ਦਿੱਤੇ, ਉਹਦੇ ਮੁਤਾਬਕ ਪਿਆਜ਼ ਲਾਇਆ।
ਜੀ।
ਸਾਨੂੰ ਆਪ ਨੂੰ ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ। ਕੱਚੇ ਪਿਆਜ਼ ਨੂੰ ਅਸੀਂ ਕਾਫੀ ਟਾਈਮ ਤੋਂ ਖਾਂ ਬਾਲ ਘਰ ਦੇ ਵਿੱਚ ਵਰਤਣਾ ਵਰਤਣਾ ਸ਼ੁਰੂ ਕੀਤਾ ਹੋਇਆ ਤੇ ਹੁਣ ਵੀ ਪਿਆਜ਼ ਦੀ ਜਿਹੜੀ ਗਰੋਥ ਹੈ, ਉਹ ਜਿਵੇਂ ਜਿਵੇਂ ਇਹਨਾਂ ਨੇ ਸਾਨੂੰ ਸੁਝਾਅ ਦਿੱਤੇ, ਅਸੀਂ ਕੋਈ ਛੋਟੀਆਂ ਮੋਟੀਆਂ ਸਪਰੇਹਾਂ ਵੀ ਕੀਤੀਆਂ।
ਜੀ। ਜੀ।
ਵੈਸੇ ਗੁਡਾਈ ਕੀਤੀ ਜ਼ਿਆਦਾ, ਇਹਨਾਂ ਨੇ ਕਿਹਾ ਵੀ ਸਪਰੇਹਾਂ ਤੇ ਨਹੀਂ, ਗੁਡਾਈ ਜਿਹੜੀ ਉਹ ਚੀਜ਼ਾਂ ਆਪਾਂ ਉਹ ਵੀ ਵਰਤ ਲਈਏ।
ਜੀ।
ਉਹ ਇਹ- ਇਹਨਾਂ ਨੂੰ ਪਤਾ ਵੀ ਕਿਹੜੀ ਇਹਨਾਂ ਨੇ ਸਪਰੇਅ ਸਾਨੂੰ ਦੱਸਿਆ, ਜਾਂ ਕਿ- ਜਿਵੇਂ ਜਿਵੇਂ ਵੀ ਇਹ ਪਾਣੀ ਲਾਉਣ ਦੇ ਲਈ ਸਾਰੀਆਂ ਚੀਜ਼ਾਂ ਇਹ ਸਾਨੂੰ ਦੱਸਦੇ ਰਹੇ ਵੀ ਇਦਾਂ ਵਰਤਣਾ ਹੈ।
ਇੱਕ ਵਾਰੀ ਆਪਾਂ ਯੂਰੀਆ ਪਲੱਸ ਸਲਫਰ ਪਾਈ ਸੀ।
ਜੀ।
ਜੀ।
ਤੇ ਦੂਜੀ ਵਾਰੀ ਉਹ ਤੋਂ ਲਗਭਗ ਵੀਹ ਤੋਂ ਪੱਚੀ ਦਿਨਾਂ ਬਾਅਦ ਹਿਮਸਟਾਰ ਪਲੱਸ ਯੂਰੀਆ ਪਾਇਆ ਸੀ, ਤੇ ਇਹਦੇ ਚ ਐਮ ਪੰਤਾਲੀ ਪਲੱਸ ਥੋੜਾ ਥਾਈਮੈਕਸਮ ਤੇ ਉੱਨੀ ਉੱਨੀ ਸਪਰੇਅ ਕੀਤੀ ਸੀ।
ਜੀ।
ਔਰ ਬੈਡਾਂ ਤੇ ਲਾਈ ਹੋਈ ਹੈ ਔਰ ਬਹੁਤ ਵਧੀਆ ਫਸਲ ਬਣੀ ਹੈ। ਕੁਲਦੀਪ ਵੀਰ ਜੀ ਦੇ ਹੱਥ 'ਚ ਪਿਆਜ਼ ਹੈ। ਔਰ ਪਿਆਜ਼ ਦੇ ਸੰਬੰਧੀ ਮਤਲਬ ਪਿਆਜ਼ ਨੂੰ ਇੱਕ ਸਾਲ ਰੱਖਣ ਵਾਸਤੇ ਇੱਕ ਤਾਂ ਜ਼ਮੀਨ ਬਿਲਕੁਲ ਸੁੱਕੀ ਚ ਪੱਟੋ, ਤੇ ਦੂਜਾ ਨੰਬਰ
ਦੂਸਰਾ ਇਹ ਜੀ, ਅਹ ਪਿਆਜ਼ ਨੂੰ ਜੋ ਤੁਸੀਂ ਪੱਟ ਕੇ ਰੱਖਣਾ, ਉਹਨੂੰ ਭੂਕਾਂ ਸਮੇਤ ਰੱਖੋ ਜੀ।
ਹਾਂਜੀ।
ਜ਼ਿਆਦਾ ਵਧੀਆ ਰਹੇਗਾ। ਜੁਲਾਈ ਅਗਸਤ ਦੇ ਵਿੱਚ ਇਹਦੇ ਵਿੱਚ ਇੱਕ ਬਲੈਕ ਫੰਗਸ ਪੈਦਾ ਹੋ ਜਾਂਦਾ ਵਾ, ਤੇ ਤੁਸੀਂ ਜਦੋਂ ਭੂਕਾਂ ਨੂੰ ਇਹਨੂੰ ਕੱਟੋਗੇ ਤਾਂ ਪਿਆਜ਼ ਖਰਾਬ ਹੋਏਗਾ ਜੀ।
ਜੇ ਭੂਕਾਂ ਦੇ ਸਮੇਤ ਰੱਖਦੇ ਆ, ਫਿਰ ਪਿਆਜ਼ ਨੂੰ ਰੱਖਣ 'ਚ ਪ੍ਰੋਬਲਮ ਨਹੀਂ ਆਉਂਦੀ?
ਨਹੀਂ ਜੀ, ਇੱਕ ਸਾਲ ਤੱਕ ਬਿਲਕੁਲ ਪ੍ਰੋਬਲਮ ਨਹੀਂ ਆਉਂਦੀ ਜੀ।
ਨਹੀਂ।
ਜੀ, ਜੀ।
ਭੂਕਾਂ ਸਮੇਤ ਰੱਖਣ।
ਪਿਆਜ਼ ਦੇ ਵਿੱਚ ਕੀ ਹੁੰਦਾ ਜੀ ਮੈਡਮ, ਆਪਾਂ ਇਸ ਪਿਆਜ਼ ਦੇ ਵਿੱਚ ਭੂੰ ਕੱਟ ਦਿੰਦੇ ਆ।
ਜੀ।
ਭੂੰ ਕੱਟਣ ਤੋਂ ਜਦੋਂ ਜੁਲਾਈ ਦੇ ਵਿੱਚ ਮੌਕਚਰ ਵੱਜ ਜਾਂਦਾ, ਅਹ, ਸਿੱਲ ਨਸਲ ਵੱਜ ਜਾਂਦੀ ਹੈ, ਇਹਦੇ ਅੰਦਰ ਮੌਕਚਰ ਚਲਿਆ ਜਾਂਦਾ।
ਨਮੀ ਵੱਜ ਜਾਂਦੀ।
ਮੌਕਚਰ ਜਾਣ ਕਰਕੇ ਇਹਨੂੰ ਬਲੈਕ ਫੰਗਸ ਪੈ ਜਾਂਦੀ ਹੈ। ਬਲੈਕ ਫੰਗਸ ਕਰਕੇ ਪਿਆਜ਼ ਗਲਣਾ ਚਾਲੂ ਹੋ ਜਾਂਦਾ ਹੈ।
ਜੀ।
ਜਿਹੜੇ ਕਿਸਾਨ ਵੀਰਾਂ ਕੋਲੇ ਬਿਆ- ਜਗ੍ਹਾ ਖੁੱਲੀ ਡੁੱਲੀ ਹੈ, ਉਹਨਾਂ ਨੂੰ ਭੂੰਗ ਸਮੇਤ ਹੀ ਰੱਖਣਾ ਚਾਹੀਦਾ ਹੈ। ਔਰ ਭਾਵੇਂ ਇੱਕ ਸਾਲ ਦਾ ਵੀ, ਭਾਵੇਂ ਸਵਾ ਸਾਲ ਰੱਖ ਲਓ, ਪਿਆਜ਼ ਬਿਲਕੁਲ ਤੁਹਾਡਾ ਖਰਾਬ ਨਹੀਂ ਹੋਣਗੇ, ਸਿੰਗਲ ਪਰਸੈਂਟ ਵੀ ਖਰਾਬ ਨਹੀਂ ਹੋਣਗੇ।
ਪਤਾ ਜੀ Malerkotla Seed Store, ਸਾਡਾ ਫੋਨ ਨੰਬਰ ਆ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।